ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਨੂੰ ਕੇਂਦਰ ਸਰਕਾਰ ਵੱਲੋਂ ਵੱਡੀ ਰਾਹਤ, ਰੋਜ਼ਾਨਾ ਵਸਤਾਂ ਤੇ ਘਟਾਇਆ G S T। ਕੇਂਦਰ ਸਰਕਾਰ ਨੇ ਟਰੈਕਟਰਾਂ ਅਤੇ ਉਹਨਾਂ ਦੇ ਪੁਰਜ਼ਿਆਂ ਤੇ ਟੈਕਸ ਅਠਾਰਾਂ ਫੀਸਦ ਅਤੇ ਬਾਰਾਂ ਫੀਸਦ ਤੋਂ ਘਟਾ ਕੇ ਪੰਜ ਫੀਸਦ ਕੀਤਾ। ਟਰੈਕਟਰਾਂ ਅਤੇ ਖੇਤੀਬਾੜੀ ਦੀਆਂ ਮਸ਼ੀਨਾਂ ਤੇ ਟੈਕਸ ਘਟਣ ਦੇ ਨਾਲ ਕਿਸਾਨਾਂ ਨੂੰ ਹੋਵੇਗਾ ਲਾਹਾ। ਸੀਮੈਂਟ ਅਤੇ ਸਟੀਲ ਤੇ G S T ਅਠਾਈ ਫੀਸਦ ਤੋਂ ਘਟਾ ਕੇ ਅਠਾਰਾਂ ਫੀਸਦ ਕੀਤਾ। ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸੂਬੇ ਦੇ ਬੁਨਿਆਦੀ ਢਾਂਚੇ ਤੇ ਨੁਕਸਾਨੇ ਘਰਾਂ ਦੀ ਮੁਰੰਮਤ 'ਚ ਮਿਲੇਗੀ ਰਾਹਤ। G S T ਘਟਣ ਦੇ ਨਾਲ ਹੜ੍ਹਾਂ ਕਾਰਨ ਬਿਮਾਰੀਆਂ ਤੋਂ ਪੀੜਤਾਂ ਨੂੰ ਇਲਾਜ ਕਰਵਾਉਣ 'ਚ ਵੀ ਮਿਲੇਗੀ ਰਾਹਤ। ਕੇਂਦਰ ਨੇ ਕੈਂਸਰ ਅਤੇ ਤੇਤੀ ਹੋਰ ਬਿਮਾਰੀ ਦੀਆਂ ਦਵਾਈਆਂ ਤੇ G S T ਕੀਤਾ ਜ਼ੀਰੋ ਫੀਸਦ। ਟੀਵੀ, ਫਰਿੱਜ ਤੇ ਵਾਸ਼ਿੰਗ ਮਸ਼ੀਨ ਵਰਗੀਆਂ ਰੋਜ਼ ਵਰਤੋਂ ਦੀਆਂ ਚੀਜ਼ਾਂ ਤੇ ਵੀ G S T ਅਠਾਈ ਤੋਂ ਘਟਾ ਕੇ ਅਠਾਰਾਂ ਫੀਸਦ ਕੀਤਾ। ਪੰਜਾਬ ਅਤੇ ਪੰਜਾਬੀਅਤ ਨੂੰ ਮੁੜ ਉਭਾਰਨ ਦੇ ਲਈ ਕੇਂਦਰ ਵੱਲੋਂ ਮਿਲੇਗਾ ਹਰ ਪੱਖ ਤੋਂ ਸਾਥ।